ਰੱਬ ਰਵਿਦਾਸ ਤੇ ਫਰਕ ਨਾ ਕੋਈ, ਰੱਬ ਹਰ ਦਿਲ ਵਿੱਚ ਰਹਿੰਦਾ, ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ, ਸਤਿਗੁਰ ਸਤਿਗੁਰ ਕਹਿੰਦਾ, ਸਤਿਗੁਰ ਸਤਿਗੁਰ ਕਹਿੰਦਾ। ਉਹ ਰੱਬ ਰਵਿਦਾਸ ਤੇ ਫਰਕ ਨਾ ਕੋਈ।
ਹਾਂਜੀ, welcome back on our YouTube channel Fateh Vlog। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਆ ਗਈ ਹਨਾ, ਸਾਰਿਆਂ ਲਈ ਜਿਹੜੇ ਪਟਿਆਲੇ ਦੇ ਨੇੜੇ ਤੇੜੇ ਦੇ ਨਿਵਾਸੀ ਨੇਗੇ ਹਨਾ, ਜਾਂ ਪਟਿਆਲੇ ਦੇ ਵਿੱਚ ਰਹਿੰਦੇ ਨੇਗੇ, ਉਹਨਾਂ ਲਈ ਮੈਂ ਇੱਕ ਖਾਸ ਖਬਰ ਦੇ ਰਹੀ ਹਾਂ। ਵੈਸੇ ਜਿਹੜੇ ਪਟਿਆਲੇ ਦੇ ਵਸਨੀਕ ਹੋਣਗੇ ਉਹਨਾਂ ਨੂੰ ਮੋਸਟਲੀ ਪਤਾ ਹੋਊਗਾ ਹਨਾ ਕਿ ਇੱਥੇ ਨੇੜੇ ਰਵਿਦਾਸ ਮੰਦਿਰ ਬਣਿਆ ਹੈਗਾ, ਜੋ ਬਹੁਤ ਹੀ ਖੂਬਸੂਰਤ ਹੈਗਾ ਹਨਾ, ਤੇ ਤੁਹਾਨੂੰ ਦਰਸ਼ਨ ਕਰਨੇ ਵੀ ਨੇੜੇ ਸੌਖੇ ਨੇਗੇ। ਤੇ ਬਾਕੀ ਜਿਹੜੇ ਨੇੜੇ ਤੇੜੇ ਦੀਆਂ ਸੰਗਤਾਂ ਨੇ ਉਹਨਾਂ ਦੇ ਲਈ ਵੀ ਖੁਸ਼ਖਬਰੀ ਦੀ ਗੱਲ ਆ ਗਈ, ਕਿਉਂਕਿ ਕਈ ਵਾਰ ਦੂਰ ਜਾਣਾ ਔਖਾ ਹੋ ਜਾਂਦਾ ਨਾ, ਤਾਂ ਨੇੜੇ ਸੌਖਾ ਗਾ। ਸੋ ਇੱਥੇ ਰਵਿਦਾਸ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਹਨਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੇ ਇੱਕ ਚੀਜ਼ ਹੋਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵਲੌਗ ਕਿਵੇਂ ਦਾ ਲੱਗਿਆ, ਕਿਉਂਕਿ ਪਟਿਆਲੇ ਦੇ ਜਿਹੜੇ ਏਰੀਏ ਦੇ ਲੋਕ ਨੇ ਕਈ ਵਾਰ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ, ਜਿਵੇਂ ਕਿ ਸਾਨੂੰ ਨਹੀਂ ਸੀ ਪਤਾ, ਸਾਨੂੰ ਪਟਿਆਲਾ ਨੇੜੇ ਪੈਂਦਾ, ਪਰ ਇਹ ਮੰਦਿਰ ਬਹੁਤ ਨੇੜੇ ਬਣਿਆ ਹੋਇਆ ਹੈਗਾ ਤੇ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈਗਾ। ਇਹ ਮੂਰਤੀ ਜ਼ਿਆਦਾ ਟਾਈਮ ਨਹੀਂ ਹੋਇਆ ਸਥਾਪਿਤ ਹੋਈ ਨੂੰ, ਜਿਹੜਾ ਮਹਾਰਾਜ ਜੀ ਦਾ ਸਰੂਪ ਹੈਗਾ ਉਹ ਥੋੜ੍ਹਾ ਟਾਈਮ ਹੋਇਆ ਲੈ ਕੇ ਆਏ ਨੂੰ, ਤਾਂ ਉਹ ਵੀ ਤੁਸੀਂ ਆ ਕੇ ਜ਼ਰੂਰ ਦਰਸ਼ਨ ਕਰਕੇ ਜਾਇਓ ਹਨਾ। ਤੇ ਬਾਕੀ ਖੂਬਸੂਰਤੀ ਇਸ ਚੀਜ਼ ਦੀ ਵੀ ਹੁੰਦੀ ਹੈਗੀ ਕਿ ਜਿਸ ਚੀਜ਼ ਦੇ ਨਾਲ ਅਸੀਂ ਜੁੜੇ ਹੋਏ ਹਾਂ ਉਹਦੇ ਦਰਸ਼ਨ ਸਾਡੇ ਲਈ ਬਹੁਤ ਹੀ ਜ਼ਰੂਰੀ ਹੋ ਜਾਂਦੇ ਨੇ, ਉਹਦੇ ਦੀਦਾਰ ਕਰਨੇ ਸਾਡੇ ਲਈ ਇੱਕ ਸਾਹ ਲੈਣ ਦੇ ਬਰਾਬਰ ਹੋ ਜਾਂਦੇ ਨੇ ਹਨਾ। ਸੋ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਤੇ ਆਪਣੇ ਸਾਹਾਂ ਨੂੰ ਬਰਕਰਾਰ ਰੱਖੋ ਤੇ ਆ ਜਾਓ। ਤੇ ਹਾਂਜੀ, ਆਪਾਂ ਹੁਣ ਘਰੋਂ ਨਿਕਲ ਚੁੱਕੇ ਆਂਗੇ। ਮਤਲਬ ਮੈਂ ਪਹਿਲਾਂ ਤੁਹਾਨੂੰ ਐਡਰੈਸ ਚੰਗੀ ਤਰ੍ਹਾਂ ਸਮਝਾ ਦੇਵਾਂ, ਕਿਉਂਕਿ ਕਈ ਵਾਰ ਨਾ ਅਸੀਂ ਜਦੋਂ ਲੋਕੇਸ਼ਨ 'ਤੇ ਪਹੁੰਚਦੇ ਹੁੰਦੇ ਹਾਂ ਤਾਂ ਅਸੀਂ ਕਿਤੇ ਹੋਰ ਹੀ ਜਾ ਕੇ ਪਹੁੰਚ ਜਾਂਦੇ ਹੁੰਦੇ ਹੈਗੇ। ਅਤੇ ਇਹ ਹੈਗਾ ਜਿਹੜਾ ਜੀ ਸਰਹੰਦ ਵਾਲੇ ਰੋਡ ਤੋਂ ਜਦੋਂ ਆਪਾਂ ਆਉਂਦੇ ਹਾਂ ਪਟਿਆਲੇ ਨੂੰ, ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜਿੱਥੇ ਕਿ ਬੱਤੀਆਂ ਨੇਗੀਆਂ ਹੈ ਨਾ। ਥੋੜ੍ਹਾ ਟਾਈਮ ਸਾਨੂੰ ਬੱਤੀਆਂ ਦੇ ਵਿੱਚ ਲੱਗ ਗਿਆ ਸੀਗਾ, ਪਰ ਚਲੋ ਕੋਈ ਗੱਲ ਨਹੀਂ, ਇੱਥੇ ਇੰਨਾ ਕੁ ਨੋਰਮਲ ਹੈਗਾ ਕਿ 5-10 ਮਿੰਟ ਇੱਥੇ ਲੱਗ ਹੀ ਜਾਂਦੇ ਹੁੰਦੇ ਆ ਹੈ ਨਾ। ਵੈਸੇ ਵੀ ਟਰੈਫਿਕ ਨੂੰ ਦਾ ਸੋਲਿਊਸ਼ਨ ਕਰਨ ਲਈ ਥੋੜ੍ਹਾ ਜਿਹਾ ਤਾਂ ਨਾ ਕੁਛ ਨਾ ਕੁਛ ਚਾਹੀਦਾ ਹੀ ਆ। ਸੋ ਇੱਥੋਂ ਆਪਾਂ ਨਿਕਲਦੇ ਹੋਏ ਜਦੋਂ ਉੱਪਰੋਂ ਦੀ ਟਰਨ ਕਰਕੇ ਜਾਵਾਂਗੇ, ਇੱਕ ਤਾਂ ਮੇਨ ਗੇਟ ਆ ਗਿਆ ਇੱਧਰੋਂ ਦੇਖੋ ਹੈ ਨਾ, ਜਿਹੜਾ ਨਾਭਾ ਰੋਡ ਦੇ ਬਿਲਕੁਲ ਸਾਹਮਣੇ ਆਉਂਦਾ ਗਾ। ਇੱਕ ਅਸੀਂ ਇੱਥੋਂ ਬਿਲਕੁਲ ਸਾਹਮਣੇ ਨੂੰ ਘੁੰਮ ਕੇ ਜਾਂਦੇ ਹਾਂ ਉੱਧਰਲੀ ਸਾਈਡ ਮਤਲਬ ਬੱਸ ਸਟੈਂਡ ਵਾਲੀ ਸਾਈਡ ਆ ਜਾਂਦਾ ਗੇਟ, ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਪਤਾ ਕਿ ਜਿਹੜਾ ਬੱਸ ਸਟੈਂਡ ਨਵਾਂ ਬਣ ਚੁੱਕਿਆ ਅਤੇ ਜਿਹੜਾ ਪੁਰਾਣਾ ਬੱਸ ਸਟੈਂਡ ਆ ਉਸ ਰੋਡ 'ਤੇ ਨੂੰ ਆਪਾਂ ਜਾ ਰਹੇ ਹੈਗੇ, ਹੈ ਨਾ। ਅਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਉਸੇ ਰੋਡ ਦੇ ਉੱਪਰ ਜਾਣਾ ਗਾ ਤੁਸੀਂ ਨੇ, ਅਤੇ ਫਲਾਈਓਵਰ ਤੋਂ ਪਹਿਲਾਂ ਹੀ ਟਰਨ ਕਰ ਜਾਣਾ, ਪਹਿਲੀ ਰੋਡ ਜਿਹੜੀ ਆਊਗੀ ਦੁੱਖ ਨਿਵਾਰਨ ਸਾਹਿਬ ਤੋਂ, ਚੌੜੀ ਜਿਹੀ ਰੋਡ ਆ ਗਈ, ਹੈ ਨਾ। ਤੁਸੀਂ ਦੇਖ ਰਹੇ ਹੋਗੇ ਕਿ ਫਲਾਈਓਵਰ ਤੋਂ ਪਿੱਛੇ ਹੀ ਮੁੜ ਜਾਣਾ ਗਾ ਅਸੀਂ ਨੇ। ਅਤੇ ਇਹ ਉਹੀ ਰੋਡ ਆ ਗਈ ਜਿਹੜੀ ਦੁੱਖ ਨਿਵਾਰਨ ਨੂੰ ਵੀ ਜਾਂਦੀ ਹੈਗੀ, ਅਤੇ ਇੱਧਰੋਂ ਦੀ ਜਿਹੜਾ ਫਾਟਕਾਂ ਵਾਲੀ ਸਾਈਡ ਦੀ ਜਿਹੜਾ ਆਪਾਂ ਬੱਸ ਸਟੈਂਡ ਨੂੰ ਸੜਕ ਜਾਂਦੇ ਹੈਗੇ, ਇਹ ਉਹ ਵਾਲੀ ਰੋਡ ਵੀ ਆ ਜਾਂਦੀ ਹੈਗੀ, ਹੈ ਨਾ। ਬਿਲਕੁਲ ਇਸੇ ਕੋਰਨਰ 'ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜਾ ਇਹ ਗੁਰੂ ਘਰ ਬਣਿਆ ਹੋਇਆ, ਜਿਹੜਾ ਇਹ ਮੰਦਿਰ ਬਣਿਆ ਹੋਇਆ ਸਥਿਤ ਹੈਗਾ ਇੱਥੇ, ਹੈ ਨਾ। ਅਤੇ ਇੱਥੇ ਮਤਲਬ ਤੁਸੀਂ ਦੇਖ ਰਹੇ ਹੋਗੇ ਕਿ ਲਿਖਿਆ ਹੋਇਆ ਹੈਗਾ ਸ਼੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਕਿਹਾ ਜਾਂਦਾ ਇਹਨੂੰ, ਛੋਟਾ ਹਰਿਮੰਦਰ ਸਾਹਿਬ ਜਿਵੇਂ ਆਪਾਂ ਕਹਿ ਦਿੰਦੇ ਹੈਗੇ, ਹੈ ਨਾ, ਪਟਿਆਲੇ ਦਾ। ਅਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਗਿਆ ਇੱਧਰੋਂ, ਅਤੇ ਇਸ ਰੋਡ ਨੂੰ ਜਦੋਂ ਆਪਾਂ ਜਾਂਦੇ ਹਾਂ ਪੁਰਾਣਾ ਬੱਸ ਸਟੈਂਡ ਆ ਜਾਂਦਾ ਗਾ, ਠੀਕ ਹੈ ਜੀ। ਸਹੀ ਤਰੀਕੇ ਦੇ ਨਾਲ ਮੇਰੇ ਖਿਆਲ 'ਚ ਐਡਰੈਸ ਤੁਹਾਨੂੰ ਸਮਝ ਆ ਗਿਆ ਹੋਊਗਾ ਅਗਰ ਤੁਸੀਂ ਇੱਥੇ ਆਉਣਾ ਹੋਊਗਾ, ਠੀਕ ਹੈ ਜੀ। ਅਤੇ ਇੱਥੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਾ ਦਿਖਾ ਦਿਆਂ ਕਿ ਕਿਸ ਤਰੀਕੇ ਦਾ ਇਹਦਾ ਜਿਹੜਾ ਗੇਟ ਹੈਗਾ ਅਤੇ ਬਣਾਵਟ ਆ ਜਿਹੜੀ ਬਹੁਤ ਹੀ ਸੋਹਣੀ ਬਣੀ ਹੋਈ ਆ, ਅਤੇ ਸਫਾਈ ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਮੇਨਟੇਨ ਰੱਖੀ ਗਈ ਹੈਗੀ। ਇਹ ਸਾਰੀਆਂ ਗੁਰੂ ਜੀ ਦੇ ਨਾਲ ਰਿਲੇਟਡ ਜਿਹੜੀਆਂ ਪਿਕਚਰਸ ਨੇਗੀਆਂ, ਹੈ ਨਾ, ਪੇਂਟਿੰਗਸ ਨੇਗੀਆਂ, ਉਹ ਹੋ ਗਈਆਂ, ਮੀਰਾ ਬਾਈ ਜੀ ਹੋ ਗਏ, ਇਹ ਸਾਰੀਆਂ ਪੇਂਟਿੰਗਸ ਉਹਨਾਂ ਦੀਆਂ ਲਗਾਈਆਂ ਗਈਆਂ ਨੇਗੀਆਂ, ਠੀਕ ਹੈ ਜੀ। ਅਤੇ ਸਾਰਾ ਉਹਨਾਂ ਦਾ ਟਾਈਮ ਜੋ ਪੀਰੀਅਡਸ ਉਹਨਾਂ ਦਾ ਨਿਕਲਿਆ ਗਾ ਉਸ ਟਾਈਮ ਤੋਂ ਲੈ ਕੇ ਸਾਰਾ ਦਿਖਾਇਆ ਗਿਆ ਗਾ। ਅਤੇ ਇਸ ਤੋਂ ਅੱਗੇ ਨਾਲ ਦੀ ਨਾਲ ਹੀ ਇੱਥੇ ਮੈਂ ਦਿਖਾ ਦਿਆਂ ਨੀਂਹ ਪੱਥਰ ਰੱਖਿਆ, ਪਰ ਆਪਣਾ ਨੀਂਹ ਪੱਥਰਾਂ ਨੂੰ ਮਤਲਬ ਐਕਸਪਲੇਨ ਕਰਨ ਦਾ ਕੋਈ ਮੋਟਿਵ ਨਹੀਂ ਹੈਗਾ, ਕਿਉਂਕਿ ਇੱਥੇ ਇੱਕ ਨਹੀਂ, ਇੱਥੇ ਕਈ ਨੀਂਹ ਪੱਥਰ ਰੱਖੇ ਹੋਏ ਨੇ ਅਤੇ ਕਈ ਇੱਥੇ ਮੰਤਰੀ ਆ ਚੁੱਕੇ ਨੇਗੇ, ਹੈ ਨਾ। ਪਰ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਆ ਮੈਂ ਉਹ ਦੱਸ ਦਿਆਂ ਕਿ ਸੰਤ 108 ਸੰਤ ਬਾਬਾ ਨਿਰੰਜਨ ਦਾਸ ਜੀ ਮਹਾਰਾਜ, ਅਤੇ ਉਹਨਾਂ ਨੇ ਜਿਹੜੀ ਇਹਦੀ ਆਹ ਦੀ ਨਿਸ਼ਾਨ ਦੀ ਜਿਹੜੀ ਉਹ ਸੀਗੀ ਕੀਤੀ ਸੀਗੀ ਅਤੇ ਰਸਮ ਸੀਗੀ ਜਿਹੜੀ ਉਹ ਨਿਭਾਈ ਸੀਗੀ। ਵੈਸੇ ਵੀ ਜਿਹੜੇ ਸੰਤ ਨਿਰੰਜਨ ਦਾਸ ਮਹਾਰਾਜ ਹੋਏ ਨੇਗੇ, ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਨਾਲ ਦੇ ਲਈ, ਮਤਲਬ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਕਿ ਬਹੁਤ ਜਗ੍ਹਾ 'ਤੇ ਜਾ ਕੇ ਉਹਨਾਂ ਨੇ ਨੀਂਹ ਪੱਥਰ ਵੀ ਰੱਖੇ ਨੇ, ਸਥਾਪਿਤ ਕੀਤੇ ਨੇ, ਮੰਦਰ ਕੀਤੇ ਨੇਗੇ। ਸੋ ਬਹੁਤ ਵੱਡੀ ਦੇਣ ਆ ਗਈ ਸਾਡੇ ਇਸ ਸੁਸਾਇਟੀ ਨੂੰ, ਇਸ ਕਮਿਊਨਿਟੀ ਨੂੰ ਕਿ ਮਤਲਬ ਉਹਨਾਂ ਨੇ ਕਿੰਨਾ ਜ਼ਿਆਦਾ ਇਸ ਚੀਜ਼ ਨੂੰ ਪ੍ਰਮੋਟ ਕੀਤਾ ਗਾ, ਹੈ ਨਾ। ਅਤੇ ਇਹ ਆਰਤੀ ਤੁਸੀਂ ਆਰਾਮ ਨਾਲ ਪੋਜ਼ ਕਰਕੇ ਵੀਡੀਓ ਨੂੰ ਦੇਖ ਸਕਦੇ ਹੋਗੇ ਅਗਰ ਪੋਜ਼ ਕਰਦੇ ਹੋਗੇ ਤਾਂ। ਅਤੇ ਇਹ ਨਿਸ਼ਾਨ ਸਾਹਿਬ ਬਹੁਤ ਹੀ ਖੂਬਸੂਰਤ ਬਣਿਆ ਹੋਇਆ, ਹਰ ਸਾਈਡ ਮਤਲਬ ਗੁਰੂ ਜੀ ਦੀ ਬਾਣੀ ਹੈ ਜਿਹੜੀ ਉਹ ਉਕੇਰੀ ਗਈ ਹੈ ਇਹਦੇ ਉੱਪਰ, ਹੈ ਨਾ। ਅਤੇ ਇਸ ਤੋਂ ਇਲਾਵਾ ਇਹਦੀ ਖੂਬਸੂਰਤੀ ਮੈਂ ਇਹ ਵੀ ਕਹੂੰਗੀ ਕਿ ਜਿਹੜੇ ਇੱਥੇ ਜਿਹੜੇ ਪ੍ਰਧਾਨ ਨੇਗੇ, ਮੈਨੂੰ ਨਹੀਂ ਪਤਾ ਉਹਨਾਂ ਦਾ ਨਾਮ ਕੀ ਹੈਗਾ, ਪਰ ਬੇਹੱਦ ਹੀ ਉਹਨਾਂ ਨੇ ਸਫਾਈ ਹੈ ਜਿਹੜੀ ਮੇਨਟੇਨ ਰੱਖੀ ਹੋਈ ਹੈਗੀ। ਗੁਰੂ ਘਰ ਅਸੀਂ ਗੁਰਦੁਆਰਿਆਂ ਦੇ ਵਿੱਚ ਹੋਰ ਵੀ ਜਾਂਦੇ ਹੈਗੇ, ਪਰ ਇੰਨੀ ਸਫਾਈ ਮੈਂ ਕਦੇ ਵੀ ਕਿਤੇ ਨਹੀਂ ਦੇਖੀ ਹੈਗੀ, ਹੈ ਨਾ।
ਅਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹਦਾ ਬਾਕੀ ਏਰੀਆ ਵੀ ਦਿਖਾਊਂਗੀ। ਇੱਧਰ ਹਾਲ ਬਣਿਆ ਹੋਇਆ ਹੈਗਾ ਬੇਗਮਪੁਰਾ ਦੇ ਨਾਮ ਦੇ ਉੱਪਰ, ਅਤੇ ਇੱਧਰ ਜਿਹੜਾ ਮੇਨ ਆਫਿਸ ਆ ਜਾਂਦਾ ਇਹਨਾਂ ਦਾ ਦਫ਼ਤਰ। ਅਗਰ ਤੁਸੀਂ ਕਿਸੇ ਵੀ ਤਰੀਕੇ ਦੀ ਮਤਲਬ ਨੌਲੇਜ ਲੈਣੀ ਹੈ ਰਿਲੇਟਡ, ਉਸ ਰਿਲੇਟਡ ਤੁਸੀਂ ਦਫ਼ਤਰ ਤੋਂ ਆ ਕੇ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਸਾਰਾ ਮੈਂ ਚੰਗੀ ਤਰ੍ਹਾਂ ਘੁੰਮ ਕੇ ਇਹਦਾ ਵਿਊ ਕਰ ਰਹੀ ਸੀਗੀ, ਅਤੇ ਵਿਊ ਕਰਨ ਤੋਂ ਜਦੋਂ ਬਾਅਦ 'ਚ ਆਪਾਂ ਅੰਦਰ ਗਏ ਆਂਗੇ, ਅਤੇ ਬਾਹਰਲੀ ਸਫਾਈ ਮੈਂ ਕਹਿੰਦੀ ਹਾਂ ਕੁਛ ਵੀ ਮਾਇਨੇ ਨਹੀਂ ਰੱਖਦੀ ਜਦੋਂ ਅਸੀਂ ਅੰਦਰ ਵੱਲ ਨੂੰ ਜਾਂਦੇ ਹੈਗੇ, ਠੀਕ ਹੈ ਜੀ। ਅਤੇ ਇੱਥੋਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਾਂ ਕਿ ਇੱਥੇ ਨੀਂਹ ਪੱਥਰ ਬਾਕੀ ਬਹੁਤ ਰੱਖੇ ਗਏ ਨੇਗੇ, ਕਿਉਂਕਿ ਕਾਫੀ ਜ਼ਿਆਦਾ ਮੰਤਰੀਆਂ ਨੇ ਅਤੇ ਕਾਫੀ ਜ਼ਿਆਦਾ ਜਿਹੜੇ ਹੋਏ ਨੇਗੇ ਆਪਣੇ ਮੇਨ ਜਿਹੜੇ ਸੁਸਾਇਟੀ ਦੇ ਮੈਂਬਰ ਹੁੰਦੇ ਨੇ, ਉਹਨਾਂ ਨੇ ਕਾਫੀ ਜ਼ਿਆਦਾ ਯੋਗਦਾਨ ਪਾਇਆ। ਅਤੇ ਇਹ ਜਿਹੜਾ ਗੁਰਦੁਆਰਾ ਵੀ ਕਹਿ ਸਕਦੇ ਹਾਂ, ਇਹ ਮੰਦਰ ਵੀ ਕਹਿ ਸਕਦੇ ਹੈਗੇ ਆਪਾਂ, ਕਿਉਂਕਿ ਮਹਾਰਾਜ ਦਾ ਸਰੂਪ ਵੀ ਇੱਥੇ ਸੁਸ਼ੋਭਿਤ ਹੈਗਾ। ਅਤੇ ਇੱਥੇ ਕਈ ਕੰਨਿਆਵਾਂ ਦੇ, ਕਈ ਮਤਲਬ ਭਾਈ ਵੀਰਾਂ ਦੇ ਵਿਆਹ ਵੀ ਹੈ ਨਾ ਹੋਏ ਨੇਗੇ, ਇੱਥੇ ਆਨੰਦ ਕਾਰਜ ਰਚਾਏ ਗਏ ਨੇਗੇ ਉਹਨਾਂ ਦੇ। ਅਤੇ ਸ਼੍ਰੀ ਗੁਰੂ ਰਵਿਦਾਸ ਜੀਆਂ ਦੀ ਜਿਹੜੀ ਇੱਥੇ ਤੁਸੀਂ ਤਸਵੀਰ ਦੇਖ ਰਹੇ ਹੋਗੇ, ਬਹੁਤ ਹੀ ਵੱਡੀ ਲਗਾਈ ਗਈ ਹੈਗੀ। ਉਸ ਤੋਂ ਪੇਂਟਿੰਗ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋਗੇ। ਅਤੇ ਜਿਹੜੀ ਇਹ ਮੈਂ ਤੁਹਾਨੂੰ ਕਹਿ ਦਿਆਂ ਕਿ ਜਿਹੜਾ ਇੱਥੇ ਮਤਲਬ ਜਿਹੜੀ ਮੂਰਤੀ ਸਥਾਪਿਤ ਹੋਈ ਹੈਗੀ, ਮਹਾਰਾਜ ਦਾ ਸਰੂਪ ਸਥਾਪਿਤ ਹੋਇਆ ਗਾ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਥੋੜ੍ਹਾ ਜਿਹਾ ਟਾਈਮ ਹੋਇਆ ਗਾ, ਕੁਛ 10 ਕੁ ਵਰਸੇ ਹੋਏ ਨੇਗੇ। ਪਰ ਜਿਹੜੀ ਇਹ ਮੰਦਰ ਹੈਗਾ, ਇਹ ਗੁਰਦੁਆਰਾ ਬਹੁਤ ਹੀ ਪ੍ਰਾਚੀਨ ਹੈਗਾ। ਪਹਿਲਾਂ ਇੱਥੇ ਛੋਟੀ ਮੂਰਤੀ ਰੱਖੀ ਗਈ ਸੀਗੀ ਅਤੇ ਹੁਣ ਇਹ ਸੋਨੇ ਦੀ ਪਰਤ ਜਿਹੜੀ ਆਪਾਂ ਮੂਰਤੀ ਕਹਿ ਸਕਦੇ ਹੈਗੇ, ਉਹ ਰੱਖੀ ਗਈ ਹੈਗੀ, ਠੀਕ ਹੈ ਜੀ। ਅਤੇ ਇਹ ਜਿਹੜੀ ਨਿਹਾਇਤ ਹੀ ਖੂਬਸੂਰਤ ਹੈਗੀ, ਮੈਂ ਖੂਬਸੂਰਤੀ ਦੀ ਮੈਂ ਕਹਿੰਦੀ ਹਾਂ ਕਿ ਤੁਸੀਂ ਮੈਂ ਗੱਲ ਹੀ ਛੱਡ ਦਿਓ, ਇੰਨੀ ਜ਼ਿਆਦਾ ਸੋਹਣੀ ਹੈਗੀ। ਅਤੇ ਸ਼ੀਸ਼ੇ ਦੇ ਵਿੱਚ ਜਿਹੜਾ ਟੋਟਲੀ ਜਿਹੜਾ ਸਾਰਾ ਮੜ੍ਹਿਆ ਗਿਆ ਗਾ ਹੈ ਨਾ, ਵਰਕ ਕੀਤਾ ਗਿਆ ਗਾ ਇਹਦੇ ਉੱਪਰ, ਅਤੇ ਸੋਨੇ ਦੀ ਪਰਤ ਚੜ੍ਹਾਈ ਗਈ ਹੈਗੀ। ਦੇਖੋ, ਇਹ ਬਹੁਤ ਵੱਡੀ ਦੇਣ ਹੁੰਦੀ ਹੈਗੀ ਹੈ ਨਾ ਕਿਸੇ ਵੀ ਕੌਮ ਦੇ ਲਈ, ਕਿਸੇ ਵੀ ਆਪਣੇ ਜਿਹੜਾ ਧਰਮ ਹੈਗਾ ਉਹਦੇ ਲਈ। ਅਤੇ ਇੱਥੇ ਤੁਸੀਂ ਦੇਖ ਰਹੇ ਹੋਗੇ ਸੰਤ ਜਨਦਾਸ ਜੀ, ਇਹਨਾਂ ਨੇ ਬਹੁਤ ਹੀ ਵੱਡੀ ਜਿਹੜੀ ਹੈਗੀ ਦੇਣ ਹੈਗੀ ਸਾਡੇ ਸੁਸਾਇਟੀ ਨੂੰ, ਅਤੇ ਇਹਨਾਂ ਦੀ ਤਸਵੀਰ ਲੱਗੀ ਹੋਈ ਹੈ, ਸੋ ਮੈਂ ਤਾਂ ਕਰਕੇ ਜ਼ੂਮ ਕਰਕੇ ਦਿਖਾਈ ਹੈਗੀ, ਠੀਕ ਹੈ ਜੀ। ਇੱਥੇ ਕੀਰਤਨੀਏ ਬੈਠਦੇ ਨੇਗੇ ਅਤੇ ਇਹ ਸਾਈਡ 'ਤੇ ਵੀ ਮੇਨਟੇਨ ਕੀਤਾ ਗਿਆ ਹੈਗਾ। ਅਤੇ ਇਸ ਤੋਂ ਇਲਾਵਾ ਜਿਹੜੇ ਇੱਥੇ ਗੁਰੂ ਹੋਏ ਨੇ ਨਾ, ਜਿਨ੍ਹਾਂ ਨੇ ਮਤਲਬ ਪਹਿਲਾਂ ਤੋਂ ਇੱਥੇ ਸੇਵਾ ਕੀਤੀ ਸੀਗੀ, ਕਿਉਂਕਿ ਹਰ ਇੱਕ ਜਿਹੜਾ ਮੰਦਰ ਹੈ, ਗੁਰਦੁਆਰਾ, ਉਹਦੀ ਕਿਸੇ ਨਾ ਕਿਸੇ ਬੰਦੇ ਨੇ ਜ਼ਰੂਰ ਪਹਿਲਾਂ ਤੋਂ ਦੇਖ ਰੇਖ ਕੀਤੀ ਹੁੰਦੀ ਹੈ, ਤਾਂ ਇੱਥੇ ਇੰਨੇ ਵੱਡੇ ਮੁਕਾਮ 'ਤੇ ਪਹੁੰਚਦੇ ਨੇਗੇ, ਕਿਤੋਂ ਨਾ ਕਿਤੋਂ ਤਾਂ ਸ਼ੁਰੂਆਤ ਹੁੰਦੀ ਹੋਊਗੀ। ਅਤੇ ਜਿਹੜੇ ਉਹ ਬਾਬਾ ਜੀ ਹੋਏ ਨੇਗੇ, ਉਹਨਾਂ ਦਾ ਮੰਦਰ ਆ ਜਿਹੜਾ ਬਿਲਕੁਲ ਸਾਈਡ 'ਤੇ ਪਿੱਛੇ ਬਣਾਇਆ ਗਿਆ ਹੈਗਾ, ਜਿਹੜਾ ਕਿ ਬਹੁਤ ਹੀ ਸੋਹਣਾ ਗਾ। ਮੈਂ ਸਾਰਾ ਘੁੰਮ ਕੇ, ਮੈਂ ਪਹਿਲਾਂ ਵੀ ਕਹਿ ਚੁੱਕੀ ਹੈਗੀ, ਵਿਜ਼ਿਟ ਕੀਤਾ, ਤਾਂ ਤੁਹਾਡੇ ਨਾਲ ਸਾਰੀ ਜਿਹੜੀ ਜਾਣਕਾਰੀ ਹੈ ਮੈਂ ਸ਼ੇਅਰ ਕੀਤੀ ਹੈਗੀ, ਠੀਕ ਹੈ ਜੀ। ਅਤੇ ਇਹ ਤੁਸੀਂ ਸਾਹਮਣੇ ਨਿਸ਼ਾਨ ਸਾਹਿਬ ਮੈਂ ਪਹਿਲਾਂ ਵੀ ਦਿਖਾਇਆ। ਅਤੇ ਹੁਣ ਆਪਾਂ ਚੱਲਾਂਗੇ ਬੇਗਮਪੁਰਾ ਹਾਲ ਦਾ ਵਿਊ ਦੇਖਣ।
ਕਿਉਂਕਿ ਇਸ ਟਾਈਮ ਤਾਂ ਇਹ ਖਾਲੀ ਪਿਆ ਗਾ। ਜਦੋਂ ਸੰਗਤ ਇੱਥੇ ਆਉਂਦੀ ਹੈਗੀ ਹੈ ਨਾ, ਤਕਰੀਬਨ ਮੱਸਿਆ ਨੂੰ ਇੱਥੇ ਜਿਹੜਾ ਉਹ ਹੁੰਦਾ ਗਾ ਅਤੇ ਭੰਡਾਰਾ ਵੀ ਹੁੰਦਾ ਗਾ ਇੱਥੇ, ਮਤਲਬ ਉਹ ਕਾਫੀ ਜ਼ਿਆਦਾ ਵੱਡਾ ਪ੍ਰੋਗਰਾਮ ਰੱਖਿਆ ਜਾਂਦਾ ਗਾ। ਉਸ ਟਾਈਮ ਇਹ ਜਿਹੜਾ ਹਾਲ ਹੈਗਾ ਪੂਰੀ ਤਰ੍ਹਾਂ ਫੁੱਲ ਹੁੰਦਾ ਗਾ ਅਤੇ ਉੱਪਰ ਜਿਹੜੇ ਕਮਰੇ ਨੇਗੇ ਉਹ ਵੀ ਫੁੱਲ ਹੁੰਦੇ ਨੇਗੇ, ਠੀਕ ਹੈ ਜੀ। ਅਤੇ ਇੱਕ ਜਾਣਕਾਰੀ ਮੈਂ ਹੋਰ ਦੇ ਦਿਆਂ, ਕਿਉਂਕਿ ਪਟਿਆਲੇ ਦੇ ਵਿੱਚ ਮੋਸਟਲੀ ਜਿਹੜੇ ਕੁੜੀਆਂ ਨੇ, ਮੁੰਡੇ ਨੇ, ਉਹਨਾਂ ਦੇ ਪੇਪਰ ਹੁੰਦੇ ਨੇਗੇ, UGC ਵਗੈਰਾ ਹੋ ਗਿਆ, ਹੋਰ ਸਰਕਾਰੀ ਕਿੰਨੇ ਪੇਪਰ ਹੁੰਦੇ ਨੇ, ਜਿਨ੍ਹਾਂ ਦਾ ਐਗਜ਼ਾਮ ਦੇਣ ਲਈ ਉਹ ਪਟਿਆਲੇ ਦੇ ਵਿੱਚ ਆਉਂਦੇ ਨੇਗੇ, ਠੀਕ ਹੈ ਜੀ। ਉਹਨਾਂ ਨੂੰ ਇੱਥੇ ਲੰਗਰ ਦੀ ਸੁਵਿਧਾ, ਤੁਸੀਂ ਲੰਗਰ ਹਾਲ ਦੇਖ ਲਿਆ ਗਾ ਬਣਿਆ ਬਣਿਆ ਹੋਇਆ, ਠੀਕ ਹੈ ਜੀ। ਅਤੇ ਉਹਨਾਂ ਦੇ ਲਈ ਜਿਹੜੇ ਰੂਮ ਦੀ ਫੈਸਿਲਿਟੀ ਹੈਗੀ ਉਹ ਵੀ ਬਿਲਕੁਲ ਅਵੇਲੇਬਲ ਹੈਗੀ ਹੈ ਨਾ, ਤੁਸੀਂ ਇੱਥੇ ਆ ਕੇ ਰੂਮ ਲੈ ਸਕਦੇ ਹੋਗੇ। ਜਿੱਥੇ ਕੁੜੀਆਂ ਸਿਕਿਉਰ ਨੇਗੀਆਂ ਸਾਡੀਆਂ, ਦੇਖੋ ਉੱਥੇ ਭਾਈ ਵੀ ਸਿਕਿਉਰ ਨੇਗੇ, ਬਿਲਕੁਲ ਇਹ ਗੱਲ ਕਹਿਣ ਦੇ ਯੋਗ ਆ ਗਈ ਹੈ ਨਾ। ਅਤੇ ਕਿਉਂਕਿ ਇੱਥੇ ਕੁੜੀਆਂ ਆ ਕੇ ਰਹਿੰਦੀਆਂ ਨੇਗੀਆਂ, ਕਿਉਂਕਿ ਭਾਈ ਜੀ ਨੇ ਇੱਥੇ ਦੱਸਿਆ ਕਿ ਇੱਥੇ 3-3 4-4 ਦਿਨ, ਹਫ਼ਤਾ ਹਫ਼ਤਾ ਮਤਲਬ ਕੁੜੀਆਂ ਰਹਿ ਕੇ ਜਾਂਦੀਆਂ ਨੇਗੀਆਂ ਅਤੇ ਉਹਨਾਂ ਨੂੰ ਕਦੇ ਵੀ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਉਹਦੇ ਲਈ ਅਸੀਂ ਪ੍ਰੋਪਰ ਜਿਹੜਾ ਮੈਨੇਜਮੈਂਟ ਹੈਗਾ ਸਾਡਾ, ਉਹ ਪ੍ਰੋਪਰ ਪ੍ਰਬੰਧ ਕਰਦਾ ਗਾ ਇਹ ਚੀਜ਼ ਦਾ, ਸਾਰਾ ਦੇਖ ਰੇਖ ਕਰਦੇ ਨੇਗੇ, ਠੀਕ ਹੈ ਜੀ। ਅਤੇ ਮੈਂ ਇੱਧਰੋਂ ਆਉਂਦੇ ਹੋਏ ਮੈਂ ਕਿਹਾ ਵੀ ਤੁਹਾਨੂੰ ਥੋੜ੍ਹਾ ਬੈਕ ਤੋਂ ਵਿਊ ਦਿਖਾ ਦਿਆਂ। ਦੇਖੋ ਇਸ ਤਰ੍ਹਾਂ ਦਾ ਜਿਹੜਾ ਇਹ ਹਾਲ ਬਣਿਆ ਹੋਇਆ ਹੈਗਾ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਅਤੇ ਆਰਾਮਦਾਇਕ, ਠੰਡਾ, ਪੱਖੇ ਲੱਗੇ ਹੋਏ ਨੇਗੇ, ਕੋਈ ਦਿੱਕਤ ਨਹੀਂ ਹੈਗੀ ਕਿ ਗਰਮੀ ਸਰਦੀ 'ਚ ਹੈ ਨਾ। ਅਤੇ ਜਿਹੜਾ ਇੱਥੇ ਪਾਰਕ ਹੈਗਾ ਉਹ ਵੀ ਪ੍ਰੋਪਰ ਤਰੀਕੇ ਨਾਲ ਮੇਨਟੇਨ ਕੀਤਾ ਗਿਆ, ਉਹ ਵੀ ਤੁਸੀਂ ਦੇਖ ਰਹੇ ਹੋ। ਮਤਲਬ ਮੈਂ ਤੁਹਾਨੂੰ ਸਿਰਫ ਇੱਕ ਬੋਲ ਕੇ ਦੱਸ ਰਹੀ ਹੈਗੀ, ਬਾਕੀ ਤੁਹਾਨੂੰ ਦੇਖਣ ਨੂੰ ਸਾਰਾ ਕੁਛ ਮਿਲ ਰਿਹਾ ਹੈਗਾ, ਇੱਕ ਤਰ੍ਹਾਂ ਨਾਲ ਵਿਊ ਵੀ ਮਿਲ ਰਿਹਾ। ਜੋ ਜੋ ਚੀਜ਼ਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਉਹ ਸਾਰੀਆਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਨੇ। ਇਹ ਨਹੀਂ ਕਿ ਬੋਲ ਰਹੇ ਹਾਂਗੇ ਅਤੇ ਸਾਰਾ ਤੁਸੀਂ ਦੇਖ ਵੀ ਰਹੇ ਹੋਵੋਗੇ ਹੂਬਹੂ। ਅਤੇ ਇਹ ਜੀ ਇਹਨਾਂ ਦਾ ਦਫ਼ਤਰ ਬਣਿਆ ਹੋਇਆ ਹੈਗਾ ਬਿਲਕੁਲ ਰਾਈਟ ਸਾਈਡ ਦੇ ਉੱਪਰ। ਤੁਸੀਂ ਕਿਸੇ ਵੀ ਤਰੀਕੇ ਦੀ ਜਾਣਕਾਰੀ ਲੈਣੀ ਹੈ ਜਾਂ ਮੈਰਿਜ ਦੇ ਰਿਲੇਟਡ ਕੋਈ ਵੀ ਗੱਲਬਾਤ ਕਰਨੀ ਹੈ, ਜਦੋਂ ਤੁਸੀਂ ਇੱਥੇ ਆਨੰਦ ਕਾਰਜ ਕਰਵਾਉਣੇ ਨੇ, ਉਹ ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਹੀ ਮਿਲੂਗੀ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਮੈਂ ਹੁਣ ਤੁਹਾਨੂੰ ਇਹਦੇ ਬੈਕ ਸਾਈਡ 'ਤੇ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ, ਜਿਹੜੇ ਬਾਬਾ ਜੀ ਦੀ ਸਭ ਤੋਂ ਵੱਡੀ ਦੇਣ ਹੈਗੀ ਇਸ ਮੰਦਿਰ ਨੂੰ, ਇਸ ਗੁਰਦੁਆਰੇ ਨੂੰ, ਮੈਂ ਉਸ ਮੰਦਿਰ ਦੇ ਤੁਹਾਨੂੰ ਅੰਦਰ ਤੋਂ ਦਰਸ਼ਨ ਕਰਵਾ ਕੇ ਲੈ ਕੇ ਆਵਾਂ। ਵੈਸੇ ਪਿੱਛੇ ਬਣਿਆ ਹੋਇਆ ਹੈਗਾ, ਪਰ ਉਹ ਜਿਸ ਹਿਸਾਬ ਨਾਲ ਪਹਿਲਾਂ ਤੋਂ ਬਿਲਡਿੰਗ ਬਣੀ ਹੋਈ ਹੈਗੀ ਉਸ ਹਿਸਾਬ ਨਾਲ ਅਦਰਵਾਈਜ਼ ਮੇਰੇ ਖਿਆਲ 'ਚ ਤਾਂ ਇਹਨਾਂ ਦਾ ਮੰਦਿਰ ਜਿਹੜਾ ਅੱਗੇ ਬਣਨਾ ਚਾਹੀਦਾ ਸੀ, ਕਿਉਂਕਿ ਜਿਹੜੇ ਸਾਡੇ ਇਹ ਇੱਦਾਂ ਦੇ ਭਗਤ ਹੋਏ ਨੇ, ਗੁਰੂ ਹੋਏ ਨੇ ਹੈ ਨਾ, ਉਹਨਾਂ ਦੀ ਬਹੁਤ ਵੱਡੀ ਦੇਣ ਆ ਗਈ ਸਾਡੇ ਐਵੇਂ ਜਿਹੜੀ ਕਮਿਊਨਿਟੀ ਹੈਗੀ ਉਹਦੇ ਲਈ। ਅਤੇ ਇੱਥੋਂ ਤੁਸੀਂ ਕਿਸੇ ਵੀ ਤਰੀਕੇ ਦਾ ਜਿਹੜੀ ਜਾਣਕਾਰੀ ਦੇਣਾ, ਮਤਲਬ ਗੁਰੂ ਜੀ ਦੇ ਘਰ ਦੇ ਨਾਲ ਰਿਲੇਟਡ ਜਿੰਨੀ ਵੀ ਜਾਣਕਾਰੀ ਹੈਗੀ, ਮੈਗਜ਼ੀਨ ਹੈ ਨਾ, ਉਹ ਸਾਰੇ ਤੁਸੀਂ ਇੱਥੋਂ ਲੈ ਸਕਦੇ ਹੋਗੇ, ਠੀਕ ਹੈ ਜੀ। ਅਤੇ ਇਸ ਟਾਈਮ ਤਾਂ ਇਹ ਬੰਦ ਸੀਗਾ, ਕਿਉਂਕਿ ਸ਼ਾਮ ਨੂੰ ਈਵਨਿੰਗ ਇਹਦੀ ਜਿਹੜੀ ਇਹ ਬੰਦ ਹੋ ਜਾਂਦਾ ਗਾ। ਅਤੇ ਤਕਰੀਬਨ ਤਕਰੀਬਨ ਮਤਲਬ ਮੱਸਿਆ ਨੂੰ ਹੀ ਇੱਥੇ ਜ਼ਿਆਦਾ ਰਸ਼ ਪਾਇਆ ਜਾਂਦਾ ਗਾ। ਅਤੇ ਹੁਣ ਆਪਾਂ ਪਿੱਛੇ ਚੱਲ ਆਈਏ, ਪਹਿਲਾਂ ਸਾਰਾ ਮੈਂ ਤੁਹਾਨੂੰ ਵਿਊ ਦਿਖਾ ਲਿਆ ਘੁਮਾ ਕੇ। ਅਸਲ 'ਚ ਤਾਂ ਇਹਨੂੰ ਦੇਖ ਦੇਖ ਕੇ ਰੂਹ ਨਹੀਂ ਰੱਜ ਰਹੀ ਹੈਗੀ, ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਮੈਂ ਵਾਰ-ਵਾਰ ਇੱਕ ਹੀ ਗੱਲ ਕਹੀ ਜਾ ਰਹੀ ਹੈਗੀ, ਪਰ ਵਰਡ ਹੈ ਨਹੀਂ ਗੇ ਸੀਰੀਅਸਲੀ।
ਤੇ ਇਹ ਜਿਹੜੇ ਸੀਗੇ ਮਹੰਤ ਗੁਰਦਾਸ ਜੀ, ਇਹਨਾਂ ਦਾ ਸਮਾਧੀ ਸਥਲ ਇੱਥੇ ਬੈਠ ਕੇ ਹੀ ਇਹ ਭਗਤੀ ਕਰਿਆ ਕਰਦੇ ਹੁੰਦੇ ਸੀਗੇ, ਜਿਹੜੇ ਬਾਬਾ ਗੁਰਦਾਸ ਜੀ ਸੀਗੇ। ਅਤੇ ਸੰਤ ਹੋਏ ਨੇ ਬੜੇ ਬਹੁਤ ਵਧੀਆ ਇਹ ਇੱਥੋਂ ਨਾ ਪਟਿਆਲੇ ਦੇ ਵਿੱਚ ਤਾਂ ਤਕਰੀਬਨ ਸਾਰੇ ਜਾਣਦੇ ਹੀ ਨੇਗੇ, ਹੈ ਨਾ ਜੀ। ਅਤੇ ਇਹਨਾਂ ਨੇ ਇਹ ਸਾਰਾ ਜਿਹੜਾ ਪ੍ਰਬੰਧ ਸੀਗਾ ਹੁਣ ਤੱਕ ਦੇਖ ਰੇਖ ਦੇ ਵਿੱਚ ਸੀਗਾ ਇਹਨਾਂ ਦੀ ਦੇ ਵਿੱਚ। ਅਤੇ ਹੁਣ ਤਾਂ ਚਲੋ ਇਹ ਹੈ ਨਹੀਂ ਗੇ ਅਤੇ ਪਰਮਾਤਮਾ ਦੀ ਗੋਦ ਦੇ ਵਿੱਚ ਬਿਰਾਜਮਾਨ ਹੋ ਚੁੱਕੇ ਨੇਗੇ, ਠੀਕ ਹੈ ਜੀ। ਅਤੇ ਪਰ ਜਿੰਨਾ ਵੀ ਇਹਨਾਂ ਨੇ ਜਿਹੜਾ ਪ੍ਰਬੰਧ ਸੀਗਾ ਉਹ ਸਾਰਾ ਸੰਭਾਲਿਆ ਹੋਇਆ ਸੀ। ਤੁਸੀਂ ਉਹਨਾਂ ਦੀ ਜਿਹੜੀ ਭਗਤੀ ਦੀ ਫਲ ਦੇਖ ਰਹੇ ਹੋਗੇ, ਤੁਸੀਂ ਦੇਖ ਹੀ ਰਹੇ ਹੋ ਪਰਿਣਾਮ ਸਰੂਪ, ਕਿਉਂਕਿ ਇੰਨੀ ਵੱਡੀ ਜਿਹੜਾ ਗੁਰਦੁਆਰਾ ਬਿਲਡਿੰਗ ਮੇਨਟੇਨ ਕਰਨਾ ਬਹੁਤ ਔਖੀ ਗੱਲ ਹੈਗੀ, ਹੈ ਨਾ। ਬਾਕੀ ਨਾ ਕਿਵੇਂ ਦਾ ਵਲੋਗ ਲੱਗਿਆ ਮੈਨੂੰ ਸਾਰਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕਮੈਂਟਾਂ ਦੇ ਵਿੱਚ ਤੁਸੀਂ ਨੇ ਕਿਹਾ ਸੀ ਕਿ ਗੁਰੂ ਜੀ ਦੇ ਨਾਲ ਰਿਲੇਟਡ ਜਿੰਨੇ ਵੀ ਸਥਾਨ ਬਣੇ ਹੋਏ ਨੇ ਨੇੜੇ ਤੇੜੇ ਸਾਨੂੰ ਜ਼ਰੂਰ ਵਿਜ਼ਿਟ ਕਰਵਾਓ। ਸੋ ਇਹ ਬਹੁਤ ਹੀ ਮੈਂ ਸੁਣਿਆ ਸੀਗਾ ਇਸ ਮੰਦਰ ਬਾਰੇ, ਇਸ ਗੁਰਦੁਆਰੇ ਬਾਰੇ, ਅਤੇ ਮੈਂ ਤਾਂ ਕਰਕੇ ਇੱਥੇ ਵਿਜ਼ਿਟ ਕੀਤਾ ਗਾ। ਸੋ ਮੈਨੂੰ ਇਹ ਜ਼ਰੂਰ ਦੱਸਿਓ ਤੁਸੀਂ ਸਾਰੇ ਜਣੇ ਕਿ ਵਲੋਗ ਕਿਵੇਂ ਦਾ ਲੱਗਿਆ, ਕਿਉਂਕਿ ਤੁਹਾਡੇ ਕਮੈਂਟਾਂ ਤੋਂ ਹੀ ਪਤਾ ਲੱਗਦਾ ਹੁੰਦਾ ਗਾ ਕਿ ਅਸੀਂ ਕਿੱਥੇ ਤੱਕ ਸੰਪੂਰਨ ਹੋਇਆਂਗੇ ਆਪਣਾ ਵਲੋਗ ਬਣਾਉਣ ਦੇ ਵਿੱਚ। ਅਤੇ ਇੱਥੋਂ ਜਦੋਂ ਤੁਸੀਂ ਬਾਹਰ ਨਿਕਲੋਗੇ ਨਾ, ਅਤੇ ਪਾਰਕ ਵੀ ਬਣਿਆ ਹੋਇਆ ਹੈਗਾ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਨਾਮ ਦੇ ਉੱਪਰ, ਉਹ ਬਿਲਕੁਲ ਨਾਲ ਨਾਲ ਹੀ ਹੈਗਾ, ਥੋੜ੍ਹਾ ਗਾ ਪਰ ਸੋਹਣਾ ਬਣਾਇਆ ਹੋਇਆ ਹੈਗਾ। ਅਗਰ ਤੁਸੀਂ ਆਉਂਦੇ ਜਾਂਦੇ ਕਈ ਵਾਰ ਮਤਲਬ ਗਰਮੀ ਦੇ ਮਾਹੌਲ ਦੇ ਵਿੱਚ ਤੁਸੀਂ ਇੱਥੇ ਬੈਠ ਸਕਦੇ ਹੋਗੇ। ਵਧੀਆ ਦਰੱਖਤ ਠੰਡੇ ਛਾਂ ਲਈ ਲਗਾਏ ਗਏ ਨੇ। ਬਾਕੀ ਮੁੱਕਦੀ ਗੱਲ ਇਹੀ ਹੈਗੀ ਕਿ ਮੈਂ ਲਾਸਟ ਵਿੱਚ ਫੇਰ ਕਹੂੰਗੀ ਕਿ ਕਮੈਂਟ ਬਾਕਸ ਦੇ ਵਿੱਚ ਮਤਲਬ ਕਮੈਂਟ ਪਾਉਣੇ ਨਾ ਭੁੱਲਿਓ ਅਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ। ਬਾਕੀ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਧੰਨ ਗੁਰੂਦੇਵ, ਜੈ ਗੁਰੂਦੇਵ।
ਸਤ ਭਾਖੈ ਰਵਿਦਾਸ, ਸਤ ਭਾਖੈ ਰਵਿਦਾਸ, ਸਤ ਭਾਖੈ ਰਵਿਦਾਸ। ਉਹ ਹਰ ਦੋਹੀ ਛਾਜ ਕੇ ਕਰਿਆਨ ਗਿਆ, ਤੇ ਨਰ ਦੋਜ਼ਖ ਜਾਏਗੇ।